ਮੌਸਮ ਚੇਂਜ ਹੋ ਗਿਆ ਤੇ ਹੁਣ ਡਾਈਟ ਚਾਰਟ ਹੁੰਦੇ ਆ। ਵਿਸ਼ੂ, ਸਦਾ ਬਾਹਰ ਫਰੂਟ ਕਿਹੜੇ ਚੱਲਦੇ ਨੇ ਆਪਣੇ? ਤੇ ਵਿਸ਼ੂ ਦੇ ਪੇਟ ਮਸਲ ਪਏ ਹੋਣੇ, ਕੈਮਰਾ ਮਾਰੋ ਮਾੜਾ ਜਿਹਾ।
ਜੀ, ਜੇ ਪੁਲਿਸ ਲਾਈਨ ਵਾਲੇ ਗੇਮ ਖੇਡਦੇ ਆ, ਉਹਨਾਂ ਨੂੰ ਕੀ ਫਾਇਦਾ ਹੁੰਦਾ? ਉਹਨੂੰ ਸਰਕਾਰੀ ਨੌਕਰੀ ਮਿਲ ਜਾਂਦੀ।
ਸਪੋਰਟਸ ਵਾਲਿਆਂ ਨੂੰ ਨਜ਼ਾਰੇ ਲੈਣ ਦੇ। ਅਰੇ ਪੱਚੀ ਅੱਸੀ ਦੇ ਵੀਹ ਆਪੇ ਚੁੱਕ ਕੇ ਲਾਉਣੀ ਬੜੀ ਵੱਡੀ ਗੱਲ ਹੁੰਦੀ ਮੈਨੂੰ, ਪਰ ਭੁੱਖ ਬੜੀ ਲੱਗੀ। ਟਮਾਟਰ ਜੀ ਕਰਦਾ ਕੁਲਚੇ ਖਾਵਾਂ ਅੱਜ। ਬਹੁਤ ਵਧੀਆ। ਇਹ ਭੁੱਖ ਵੀ ਇਦਾਂ ਦੀ ਲੱਗੀ, ਕੋਈ ਗਲਤ ਮਲਤ ਚੀਜ਼ ਖਾਣ ਨੂੰ ਜੀ ਕਰਨ ਡਿਆ। ਇਹ ਬੜੀ ਆਦਤ ਹੁੰਦੀ ਭਲਵਾਨਾਂ ਨੂੰ, ਜਾਂ ਕਿਸੇ ਵੇਲੇ ਖੱਟਾ ਤੇ ਜਾਂ ਮਿੱਠਾ ਖਾਣ ਨੂੰ ਜੀ ਕਰਦਾ।
ਕੰਟਰੋਲ ਕਿਉਂ ਕਰਨਾ?
ਕੰਟਰੋਲ ਕਰਨਾ, ਐਕਸਰਸਾਈਜ਼ ਲਾਉਣੀ ਆ ਕਿ ਨਹੀਂ ਯਾਰ, ਇਹਨੇ ਨਹੀਂ ਖਵਾਉਣੀ ਮੈਨੂੰ। ਲਿਵਰ ਦੇ ਵੀ ਇਮੋਸ਼ਨਸ ਹੁੰਦੇ ਆ। ਹੋਣਾ ਥੱਕ ਜਾਣਾ, ਫਿਰ ਉਹ ਚੀਜ਼ ਖਤਮ ਹੋ ਜਾਣੀ। ਸਾਢੇ ਸੈਂਤੀ ਬੈਂਚ ਜ਼ਿੰਦਗੀ ਦੀ ਪਹਿਲੀ ਵਾਰੀ ਲਾਉਣ ਲੱਗੇ ਆ ਬਲਜੀਤ ਭਾਜੀ। ਜਦੋਂ ਪਹਿਲੇ ਦਿਨ ਆਏ ਤਾਂ ਮੈਂ ਉੱਤੇ ਚੜ੍ਹਤੇ ਸੀ। ਬੰਨ ਕੇ ਜਾਵੇ ਗੋਲੀ ਵਾਂਗੂ ਮਾਰ ਕੇ ਤੇ ਫਿਰ ਮੈਂ ਐਂ ਕਰ ਦੂੰਗਾ। ਜ਼ੋਰ ਪਰਖਿਆ ਜਾਣਾ ਨਹੀਂ ਫਿਰ ਤੇਰੇ ਚੋਬਰ ਦਾ।
ਜਾਣਾ ਨੀ ਯਾਰ। ਅੱਸੀਆਂ ਦੇ ਪੇਪਰ ਹੈਗਾ ਸੀ ਤੇ ਸੱਤ ਦੇ ਪੱਕੇ ਆ, ਸੱਤ ਬੈਲਟ।
ਸੱਤ ਬੈਲਟਾਂ ਦੀ ਤਿਆਰੀ ਰੱਖੋ। ਲਾਈਏ, ਅੱਜ ਬੰਦਾ ਕੋਈ ਨਹੀਂ ਹੈਗਾ ਆਪਣੇ ਨਾਲ।
ਅੱਜ ਮੈਂ ਹੈਗਾ।
ਚੱਲ ਚੁੱਕ ਕੇ ਛੱਡਦੀ ਫਿਰ। ਉਹ ਰਿਸਟ ਬੈਂਡ, ਨੋ ਬੈਲਟ। ਜਿੰਨਾ ਕੋਲ ਦੋ ਬਾਹਾਂ ਨਹੀਂ ਹੈਗੀ, ਉਹਨਾਂ ਨੂੰ ਪੁੱਛ। ਸ਼ੇਰਾ ਲਾਈਟ ਵੇਟ ਬੇਬੀ।
ਇੱਕ ਲੱਖ ਰੁਪਏ ਦਾ ਚੈਲੰਜ।
ਤੁਹਾਡਾ ਆਸ਼ੀਰਵਾਦ ਚਾਹੀਦਾ ਬਸ।
ਤੂੰ ਉਥੇ ਬਾਸੀ ਮਾਰਦੀ ਨਾਲ ਕੈਮਰਾ ਇਹਦਾ ਚੋਰੀ ਹੋਣਾ ਜਿਮ। ਮੈਂ ਇੰਨੀ ਜ਼ਿੰਦਗੀ ਦੇ ਵਿੱਚ ਪੰਜਾਹ ਮੈਂ ਘਰ ਚ ਹੋਣਾ ਕਿ ਅੱਜ ਤੂੰ ਖਤਮ ਹੈ ਭਲਵਾਨ, ਚਪੇੜਾਂ ਮਾਰਨੀਆਂ ਮੂੰਹ ਤੇ। ਉਹ ਬਾਸੀ ਮਾਰ ਗਿਆ ਓਏ, ਆ ਜਾ ਓਏ। ਅਠਾਰਾਂ ਸਾਲ ਦੀ ਉਮਰ ਦੇ ਵਿੱਚ ਤੇ ਮੱਝਾਂ ਗਾਵਾਂ ਖੜਦੇ ਨੇ ਆ ਅਸੀਂ, ਧੱਕਾ ਧੁੱਕਾ ਦੇ ਕੇ ਮਾਰਨੀ, ਪਿੱਛੋਂ ਭੱਜੇ ਆਉਣਾ, ਮੱਝਾਂ ਟੱਪੋ। ਆ ਜਿਹੜੀਆਂ ਮੱਝਾਂ ਆਪਾਂ ਟੱਪਦੇ ਰਹੇ, ਅਸੀਂ ਪਿੱਛੋਂ ਛਟਾਲਾ ਫੜਦਾ ਚਾਲੀ ਸਪੀਡ ਦੇ, ਡੱਬੀ ਦੀ ਤੀਲੀ ਰੱਖਣੀ, ਰੱਸਾ ਚੜੀ ਜਾਣਾ। ਜਿਹੜੀਆਂ ਉਹ ਮਿਹਨਤਾਂ ਲਾਈਆਂ ਅੱਜ ਕੰਮ ਆਉਂਦੀਆਂ। ਥੱਲੇ ਹੀ ਛਾਲ ਮਾਰ ਦਿਆ ਕਰ। ਤੇ ਨਿਆਣੇ ਆਉਂਦੇ ਮੇਰੇ ਕੋਲ, ਆਹ, ਸਤਿ ਸ਼੍ਰੀ ਅਕਾਲ ਭਾਜੀ, ਲੈ ਇਹ ਨਹਾਉਂਦੇ ਵੀ ਨਹੀਂ ਜਾਂਦੇ। ਉਹ ਲੜਿਆ ਨਾ ਕਰ ਸਾਡੇ ਫਰੈਸ਼ਲੀ ਪੈਸੇ ਕੱਢ ਕੇ ਲੈ ਗਿਆ।
ਵੱਜਦੀਆਂ ਛਿੱਤਰ ਕਿਸੇ ਨੂੰ ਵੀ ਵੱਜਦੇ ਤੇ ਬੈਲਟ ਹੀ ਵੱਜੀ ਆ ਪਰ ਪਰ ਤੁਸੀਂ ਨਾ ਮੈਨੂੰ ਲੱਗਦਾ ਟੀਕੇ ਲਾਉਂਦੇ ਜੀ। ਮੈਂ ਕਿਹਾ ਤੇਰਾ ਦਿਮਾਗ ਖਰਾਬ ਆ, ਜੇ ਕੋ ਮਰਜ਼ੀ ਲੈ ਲਾ, ਪੰਜਾਹ ਹਜ਼ਾਰ ਰੁਪਇਆ ਮਹੀਨਾ ਆਪਾਂ ਟ੍ਰੇਨਿੰਗ ਤੇ ਦੇ ਦਿੰਦੇ। ਉਹ ਹੱਥੋਂ ਪਾਈ ਹੋਣਾ ਰਹਿ ਗਿਆ ਸੀ।
रुको जरा, सबर करो। बोला धक्का बुक्की नहीं करने का, आराम से लेने का।
ਮੌਸਮ ਚੇਂਜ ਹੋ ਗਿਆ ਤੇ ਹੁਣ ਡਾਈਟ ਚਾਰਟ ਸਾਰੇ ਮੁੰਡੇ ਪੁੱਛਣ ਲੱਗ ਪਏ ਚੇਂਜ। ਚੇਂਜ ਆਪਾਂ ਕੁਛ ਨਹੀਂ ਕਰਨਾ, ਸਿਰਫ ਜਿਹੜਾ ਪਾਣੀ ਆਪਾਂ ਗਰਮ ਕੀਤਾ ਨਾ ਸ਼ੁਰੂ, ਉਹ ਸਵੇਰ ਦਾ ਤੇ ਰਾਤ ਦਾ ਗਰਮ ਪੀਣਾ। ਬਾਕੀ ਜਿਹੜਾ ਦੁਪਹਿਰ ਦਾ ਵਾ ਉਹ ਨਾਰਮਲ ਕਰ ਦਿਓ। ਬਾਕੀ ਜਿਹੜੇ ਫਰੂਟ ਆ ਉਹ ਸਦਾ ਬਹਾਰ ਹੀ ਹੁੰਦੇ ਆ। ਵਿਸ਼ੂ, ਸਦਾ ਬਹਾਰ ਫਰੂਟ ਕਿਹੜੇ ਚੱਲਦੇ ਨੇ ਆਪਣੇ, ਇਹਨੂੰ ਪਤਾ ਨਹੀਂ।
ਭਾਜੀ, ਬਨਾਨਾ ਜਿਮ ਵਾਲਿਆਂ ਵਾਸਤੇ ਬਹੁਤ ਬੈਸਟ ਹੈ, ਬਾਰਾਂ ਮਹੀਨੇ ਮਿਲਦਾ। ਫਿਰ ਐਪਲ ਹੈ।
ਅੱਛਾ, ਡਾਈਟ ਇਹਨਾਂ ਨੂੰ ਕੋਚ ਸਾਹਿਬ ਉਹ ਡਾਈਟ ਦੱਸਣ ਲੱਗ ਪਏ ਇਹਨਾਂ ਨੂੰ ਜੋ ਦਾ- ਨਹੀਂ ਨਹੀਂ ਵਧੀਆ, ਨਹੀਂ ਨਹੀਂ, ਓਏ ਉਹ ਨਹੀਂ ਗੱਲ।
ਮੈਂ ਨਹੀਂ, ਭਾਜੀ ਨੇ ਦੱਸਿਆ ਜੀ। ਅਸੀਂ ਇਹ ਭਾਈ
ਤੁਹਾਨੂੰ ਪਤਾ ਵਿਸ਼ੂ ਫਰੂਟ ਵਾਲੇ ਤੇ ਤੁਹਾਨੂੰ ਫਰੂਟ ਦੱਸੂਗਾ ਕਿ ਬਾਰਾਂ ਮਹੀਨੇ ਕਿਹੜਾ ਚੱਲਦਾ ਤੇ ਕਿਹੜਾ ਫਰੂਟ ਜਿਹੜਾ ਉਹ ਬੈਸਟ ਹੁੰਦਾ। ਵਿਸ਼ੂ ਜੀ ਦੱਸੋ, ਦੱਸੋ ਮਹਾਰਾਜ।
ਇਹ ਸਾਨੂੰ ਭਾਜੀ ਉਹਨਾਂ ਨੇ ਸਾਰਾ ਕੁਝ ਸਮਝਾਇਆ। ਇਹਨਾਂ ਦੀ ਨਿਊਟ੍ਰੀਸ਼ਨ ਅਸੀਂ ਤੇ ਲਿਆਨੇ ਤੇ ਵੇਚਦੇ ਰਹੇ ਆ ਨਾ। ਭਾਜੀ ਉਹਨਾਂ ਨੇ ਸਾਨੂੰ ਇਹਨਾਂ ਦੀ ਨਿਊਟ੍ਰੀਸ਼ਨ ਵੈਲਿਊ ਸਮਝਾਈ ਆ। ਲੋਕਾਂ ਨੂੰ ਦੱਸੋ, ਅਵੇਅਰ ਕਰੋ, ਆਪ ਵੀ ਚੰਗੀਆਂ ਚੀਜ਼ਾਂ ਖਾਓ ਤੇ ਅਸੀਂ ਲੱਗੇ ਆ ਜੀ।
ਗੱਲ ਫੇਰ ਆ ਕਿ ਕੱਲਾ ਜਿਮ ਲਾਉਣ ਨਾਲ, ਕੱਲਾ ਸਪਲੀਮੈਂਟ ਖਾਣਾ ਬੰਦਾ ਫਿੱਟ ਨਹੀਂ ਹੋ ਸਕਦਾ। ਜੇ ਕੱਲਾ ਫਰੂਟ ਖਾਣ ਨਾਲ ਹੀ ਬੰਦਾ ਫਿੱਟ ਹੋਵੇ ਤੇ ਵਿਸ਼ੂ ਦੇ ਪੇਟ ਮਸਲ ਪਏ ਹੋਣੇ ਸੀ। ਕੈਮਰਾ ਮਾਰੋ ਮਾੜਾ ਜਿਹਾ। ਤੁਹਾਨੂੰ ਦੋ ਢਾਈ ਘੰਟੇ ਐਕਸਰਸਾਈਜ਼ ਲਾਉਣੀ ਪੈਣੀ ਆ, ਬਾਈ ਘੰਟੇ ਡਿਸਪਲਿਨ ਰਹਿਣਾ ਪੈਣਾ ਵਾ। ਇਸ ਕਰਕੇ ਦੋ ਢਾਈ ਘੰਟੇ ਵਰਕਆਊਟ ਕਰੋ ਤੇ ਬਾਈ ਘੰਟੇ ਡਿਸਪਲਿਨ ਵਿੱਚ ਰਹਿਣਾ ਬਹੁਤ ਜ਼ਰੂਰੀ ਆ। ਬਾਕੀ ਸਬਜ਼ੀਆਂ ਵਿੱਚੋਂ ਜਿਹੜੇ ਵਰਕਆਊਟ ਘੱਟ ਕਰਦੇ ਆ, ਆਲੂ ਹੋ ਗਏ, ਚੌਲ ਹੋ ਗਏ, ਮਾਂਹ ਹੋ ਗਏ, ਚਿੱਟੇ ਛੋਲੇ ਹੋ ਗਏ, ਜਿਹੜੇ ਵਾਈ ਕਰਦੀਆਂ ਸਬਜ਼ੀਆਂ ਉਹ ਘੱਟ ਖਾਓ। ਤੇ ਰਾਤ ਨੂੰ ਤਿੰਨ ਚਾਰ ਘੰਟੇ ਸੌਣ ਤੋਂ ਪਹਿਲਾਂ ਕੁਝ ਨਾ ਖਾਓ, ਲਾਈਟ ਖਾਓ। Excess of everything is bad. ਇਸ ਕਰਕੇ ਫੈਟ ਕਦੀ ਵੀ ਨਹੀਂ ਵੱਧਦੀ। ਮੁੜ ਕੇ ਤੁਹਾਨੂੰ ਆਪਾਂ ਡਿਟੇਲ ਦੱਸਾਂਗੇ ਕਿ ਫੈਟ ਕਿੰਨੇ ਤਰ੍ਹਾਂ ਦੀ ਹੁੰਦੀ ਆ, saturated fat, trans fat, good cholesterol, bad cholesterol. ਇੱਕ ਵੇਰਵੇ ਵਿੱਚ ਵੱਖਰਾ ਆਪਾਂ ਵਲੌਗ ਬਣਾਵਾਂਗੇ। ਮੇਨ ਪਾਣੀ ਦੀ ਗੱਲ ਅੱਜ ਕਿ ਪਾਣੀ ਜਿਹੜਾ ਸਵੇਰ ਦਾ ਤੇ ਰਾਤ ਦਾ ਕੋਸਾ, ਬਾਕੀ ਨਾਰਮਲ। ਤੇ ਗਰਮੀਆਂ ਵਿੱਚ ਕਦੀ ਬਰਫ਼ ਵਾਲਾ ਪਾਣੀ ਨਹੀਂ ਪੀਣਾ। ਪਾਣੀ ਹਮੇਸ਼ਾ ਜਿਹੜਾ ਉਹ ਬਹਿ ਕੇ ਪੀਓ ਤੇ ਦੁੱਧ ਖੜੇ ਹੋ ਕੇ ਪੀਓ, ਠੀਕ ਆ? ਇਹ ਵੀ ਤੁਹਾਨੂੰ ਬੋਲ ਦੇਵਾਂਗੇ। ਇਹਨਾਂ ਗੱਲ ਤੁਹਾਨੂੰ ਮਾੜਾ ਨਿਊਟ੍ਰੀਸ਼ਨ ਬਾਰੇ ਆਪਾਂ ਦੱਸਿਆ, ਫਾਈਬਰ ਜ਼ਿਆਦਾ ਲਓ। ਤੇ ਜਿਹੜੇ ਵੀ ਲੜਕਿਆਂ ਨੇ ਟਰਾਂਸਫਰਮੇਸ਼ਨ ਕਰਨੀ ਆ, weight ਵਧਾਉਣਾ ਵਾ, ਘਟਾਉਣਾ ਵਾ, ਉਹ ਨਾਰਮਲ ਜਿਹੜਾ ਸਵੇਰੇ ਸੌਂਫ ਜੀਰਾ, ਤੁਹਾਨੂੰ ਮੈਂ ਪਾਣੀ ਦੱਸਦਾ ਰਹਿਣਾ ਕਿ ਇੱਕ ਲੀਟਰ ਪਾਣੀ ਲੈ ਕੇ ਉਹਦੇ ਵਿੱਚ ਦੋ ਚਮਚੇ ਸੌਂਫ ਪਾ ਲਓ, ਜੀਰਾ ਪਾ ਲਓ, ਜਵੈਣ ਪਾ ਲਓ, ਭਾਵੇਂ ਅਦਰਕ ਪਾ ਲਓ, ਇਹਦਾ ਮਿਕਸਰ ਜਿਹਾ ਕਰਕੇ ਉਹਦੇ ਨਾਲ ਹੀ ਪੰਜ ਛੇ ਬਦਾਮ ਦੀਆਂ ਗਿਰੀਆਂ ਰਾਤ ਨੂੰ ਭੇ ਕੇ ਸਵੇਰੇ ਉਹ ਨਾਲ ਕੈਂਡੀ ਆਵਲਾ, ਕਿਆ ਬਾਤ ਆ। ਤੇ ਉਹ ਤੋਂ ਬਾਅਦ ਜਿੰਨਾ ਥੋੜਾ weight ਵਧਾਉਣਾ ਵਾ ਉਹ ਦਲੀਆ ਵਗੈਰਾ ਲੈ ਲੈਣ ਜਾਂ ਥੋੜਾ ਹੈਵੀ ਲੈ ਲੈਣ, ਤੇ ਜਿੰਨਾ ਘਟਾਉਣਾ ਵਾ ਉਹ ਸਿੰਪਲ ਫੁਲਕਾ ਤੇ ਵੈਜੀਟੇਬਲ ਸੂਪ ਦੇ ਪੋਹਾ, ਠੀਕ ਆ? ਹੁਣ ਲਾਉਣ ਲੱਗੇ ਆਪਾਂ ਐਕਸਰਸਾਈਜ਼, ਉਸ ਤੋਂ ਬਾਅਦ ਫਿਰ ਨਾਲ ਨਾਲ ਆਪਾਂ ਚੱਲੀ ਜਾਵਾਂਗੇ। ਅਰੇ ਪੰਜਾਹ ਹੋ ਗਿਆ?
ਹਾਂਜੀ ਸਰ, ਪੱਚੀ ਹੋ ਗਈ।
ਇਹਦੇ ਪੰਦਰਾਂ ਲਾਓ, ਗਰਮ ਕਰੋ।
ਜੀ ਸਰ।
ਸ਼ਾਬਾਸ਼ ਸ਼ਾਬਾਸ਼। ਸਾਢੇ ਸੈਂਤੀ ਲਾਉਣੀ ਅੱਜ ਆਪਾਂ।
ਉਸਤਾਦ ਜੀ, ਜੇ ਪੁਲਿਸ ਲਾਈਨ ਵਾਲੇ ਗੇਮ ਖੇਡਦੇ ਆ, ਉਹਨਾਂ ਨੂੰ ਕੀ ਫਾਇਦਾ ਹੁੰਦਾ?
ਪ੍ਰਮੋਸ਼ਨਾਂ ਵੱਧਦੀਆਂ, ਗ੍ਰੇਡ ਵੱਧਦੇ ਬੜਾ ਉਹਨਾਂ ਦੇ ਗਾੜੀ।
ਅੱਛਾ।
ਮੈਡਲ ਜਦੋਂ ਲੈ ਕੇ ਆਉਂਦੇ ਆ, ਪੁਲਿਸ ਗੇਮਾਂ ਵੀ ਹੁੰਦੀਆਂ ਨਾ।
ਠੀਕ ਆ। ਤੇ ਜੇ ਐਵੇਂ ਹੀ ਕੋਈ ਨੋਰਮਲ ਪਰਸਨ ਖੇਡੇ, ਉਹਨੂੰ ਸਰਕਾਰੀ ਨੌਕਰੀ ਮਿਲ ਜਾਂਦੀ?
ਸਰਕਾਰੀ ਨੌਕਰੀ ਹਾਂ, ਏਜ ਦੇ ਅਕੋਰਡਿੰਗ ਹੁੰਦਾ ਨਾ ਵੀ ਉਹਦੀ ਏਜ ਕਿੰਨੀ ਆ, ਕੀ ਹਿਸਾਬ ਕਿਤਾਬ ਆ। ਜਦੋਂ ਵੈਕੈਂਸੀਆਂ ਨਿਕਲਦੀਆਂ ਫਿਰ ਅਪਲਾਈ ਕਰਦੇ ਆ। ਸਪੋਰਟਸ ਕੋਟਾ ਅਲੱਗ ਹੁੰਦਾ ਨਾ,
ਠੀਕ।
ਉਹਦਾ ਬੜਾ ਫਾਇਦਾ ਹੁੰਦਾ। ਕੱਲ੍ਹ ਨੂੰ ਜਿਸ ਤਰ੍ਹਾਂ ਹੁਣ ਆ ਕੋਈ ਵੀ ਆਈ ਪੀ ਡਿਊਟੀਆਂ ਲੱਗਦੀਆਂ, ਕੁਛ ਲੱਗਦੀਆਂ, ਤੇ ਉਹ ਨਜ਼ਾਰੇ ਆ ਸਪੋਰਟਸ ਵਾਲਿਆਂ ਨੂੰ, ਨਜ਼ਾਰੇ ਲੈਣ ਦੇ।
ਇੱਕ ਸੌ।
ਠੀਕ ਹੈ ਸਰ।
ਪੰਜਾਹ ਦੇ ਪੱਚੀ, ਅੱਸੀ ਦੇ ਵੀਹ, ਇੱਕ ਸੌ ਦਸ ਦੇ ਤਿੰਨ, ਵੀਹ ਦਾ ਇੱਕ ਤੇ ਤੀਹ ਦਾ ਇੱਕ, ਤੇ ਫਿਰ ਸਾਢੇ ਸੈਂਤੀ।
ਹਾਂਜੀ। ਠੀਕ ਹੈ ਜੀ ਸਰ।
ਚਲੋ ਆਪੇ ਚੁੱਕ ਕੇ ਲਾਉਣੀ ਬੜੀ ਵੱਡੀ ਗੱਲ ਹੁੰਦੀ ਹੈ। ਮੈਂ ਸਿਰਫ ਵੈਸੇ ਪਿੱਛੇ ਖੜਾ ਨਾ। ਉਮਰ ਤੁਹਾਨੂੰ ਪਤਾ ਹੀ ਆ ਕਿੰਨੀ ਆ, ਹਰ ਵਾਰੀ ਨਹੀਂ ਦੱਸਣੀ। ਦਿਲ ਹੋਣਾ ਚਾਹੀਦਾ ਜਵਾਨ, ਉਮਰਾਂ ਨੇ ਕੀ ਰੱਖਿਆ। ਮੈਂ ਐਕਸਰਸਾਈਜ਼ ਲਾਉਣ ਲੱਗਾ, ਮੈਨੂੰ ਪਰ ਭੁੱਖ ਬੜੀ ਲੱਗੀ। ਟਮਾਟਰ ਜੀ ਕਰਦਾ ਕੁਲਚੇ ਖਾਵਾਂ ਅੱਜ।
ਉਸਤਾਦ ਜੀ, ਭਲਵਾਨ ਦਾ
ਉਹ ਇਹ ਵੇਲੇ ਬੰਦ ਹੋ ਜਾਂਦਾ। ਨਹੀਂ, ਮੈਂ ਕੰਟਰੋਲ ਕਰ ਲੈਣਾ।
ਆਪਾਂ ਆਪਾਂ ਖਲਵਾ ਦਾਂਗੇ।
ਖਾਣਾ ਨਹੀਂ।
ਉਹਨਾਂ ਨੇ ਕਹਿਣਾ ਭਲਵਾਨ ਸਾਹਿਬ ਨਹੀਂ ਖਾਣਾ ਹੈ।
ਖੇਦੋ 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 ਖੇਦੋ, ਬਹੁਤ ਵਧੀਆ, ਬਹੁਤ ਵਧੀਆ। ਇੱਕ ਸੌ ਤੀਹ ਕਿਲੋ, ਬਹੁਤ ਵਧੀਆ। ਢਾਈ ਦੇ ਸਵਾ ਪਾ ਦੋ ਹੁਣ।
ਹਾਂਜੀ। ਸਾਰੇ ਸਿੱਧਾ ਹੀ ਵੀਹ ਨੂੰ ਹੱਥ ਪਾ ਲਿਆ।
ਓਏ ਆ ਗਰਮ ਹੋਵੇ ਸਰੀਰ, ਭੁੱਖ ਘਟੇ, ਭੁੱਖ ਬੜੀ ਲੱਗੀ।
ਐ ਵਿਚਾਰੇ ਮੂੰਹ ਵੇਖ ਲੈਂਦੇ।
ਭੁੱਖ ਵੀ ਇਦਾਂ ਦੀ ਲੱਗੀ, ਕੋਈ ਗਲਤ ਮਲਤ ਚੀਜ਼ ਖਾਣ ਨੂੰ ਜੀ ਕਰਨ ਡਿਆ। ਯਾਰ ਖਾਣੀ ਨਹੀਂ, ਕੰਟਰੋਲ ਕਰ ਲੈਣਾ।
ਓਕੇ, ਪਰ ਕੰਟਰੋਲ ਕਿਉਂ ਕਰਨਾ?
ਕਰਾਰੀ ਜੀ ਕੋਈ ਚੀਜ਼, ਕਰਾਰੀ ਜੀ। ਇਹ ਬੜੀ ਆਦਤ ਹੁੰਦੀ ਭਲਵਾਨਾਂ ਨੂੰ, ਜਾਂ ਕਿਸੇ ਵੇਲੇ ਖੱਟਾ ਤੇ ਜਾਂ ਮਿੱਠਾ ਖਾਣ ਨੂੰ ਜੀ ਕਰਦਾ ਹੁੰਦਾ। ਬੜੀ ਭੈੜੀ ਆਦਤ ਹੁੰਦੀ ਇਹਦੀ।
ਕੰਟਰੋਲ ਕਿਉਂ ਕਰਨਾ?
ਕੰਟਰੋਲ ਕਰਨਾ, ਐਕਸਰਸਾਈਜ਼ ਲਾਉਣੀ ਆ, ਨਹੀਂ ਖਾਣਾ। ਕੱਲ੍ਹ ਚੀਟਿੰਗ ਕੀਤੀ, ਸੰਡੇ ਆ, ਐਕਸਰਸਾਈਜ਼ ਲਾ ਕੇ ਫੇਰ ਹੁਣ ਜਦੋਂ ਮਨ ਚੇਂਜ ਹੋ ਜਾਣਾ ਨਾ, ਇਹਨੇ ਮੰਗੀ ਜਾਣਾ ਕੋਈ ਨਾ ਕੋਈ।
ਅੱਛਾ
ਜਦੋਂ ਮੈਂ ਕੰਟਰੋਲ ਕਰ ਲਿਆ, ਫਿਰ ਇਹਨੂੰ ਹੋਣਾ ਕਿ ਨਹੀਂ ਯਾਰ, ਇਹਨੇ ਨਹੀਂ ਖਵਾਉਣੀ ਮੈਨੂੰ। ਸਹੀ ਗੱਲ ਆ। ਇੱਦਾਂ ਅੰਦਰੋਂ ਜਿਹੜੀ ਆਪਣੀ ਚੀਜ਼ਾਂ ਖਰਾਬ ਮੰਗਦੀ ਨਾ, ਖਰਾਬ ਇਮੋਸ਼ਨਸ ਹੁੰਦੇ ਆ, ਲਿਵਰ ਦੇ ਵੀ ਇਮੋਸ਼ਨਸ ਹੁੰਦੇ ਆ।
ਹਾਂਜੀ।
ਜਿੱਦਾਂ ਦੀ ਕਿਸੇ ਨੂੰ ਆਦਤ ਪੜੋ, ਉਦਾਂ ਦੀ ਪੈ ਜਾਣੀ ਆ। ਫਿਰ ਮੇਰਾ ਮਾਈਂਡ ਚੇਂਜ ਹੋਣਾ, ਥੱਕ ਜਾਣਾ, ਫਿਰ ਉਹ ਚੀਜ਼ ਖਤਮ ਹੋ ਜਾਣੀ, ਫਿਰ ਪ੍ਰੋਟੀਨ ਪੀ ਲੈਣੀ ਆ, ਫਿਰ ਜਿਹੜੀ ਬਾਕੀ ਡਾਈਟ ਉਹ ਚੱਲਣੀ ਆ ਹੈਲਦੀ।
ਤੇ ਢਿੱਡ ਕਹਿੰਦਾ ਜੋ ਆਂਦਾ ਆਂਦਾ।
ਉਹ ਹੁਣ ਹੁਣ ਜੀ ਕਰਨ ਡਿਆ ਵਾ, ਤੇ ਜੇ ਹੁਣ ਖਾ ਲਿਆ ਫਿਰ ਐਕਸ਼ਨ ਲੱਗਣੀ। ਕੱਲ ਵੈਸੇ ਐਤਵਾਰ ਹੀ। ਇੱਥੇ ਚੀਜ਼ਾਂ ਨੂੰ ਕੰਟਰੋਲ ਕਰਨਾ ਪੈਂਦਾ। ਲਾਓ ਲਾ ਲਓ ਭਾਜੀ। ਇਹ ਤੋਂ ਬਾਅਦ ਤੁਹਾਨੂੰ ਬਲਜੀਤ ਭਾਈ ਸਾਢੇ ਸੈਂਤੀ ਬੈਂਚ ਜ਼ਿੰਦਗੀ ਦੀ ਪਹਿਲੀ ਵਾਰੀ ਲਾਉਣ ਲੱਗੇ ਆ ਬਲਜੀਤ ਭਾਜੀ।
ਮੈਨੂੰ ਤਾਂ ਚਾਲੀ ਦਾ ਜੋਸ਼ ਲੱਗਣ ਡਿਆ।
ਚਾਲੀ ਲਾਉਣਗੇ।
ਚਾਲੀ ਵੀ ਨਹੀਂ।
ਕਿੱਥੋਂ ਤੁਰੇ ਜੀ? ਕਿੰਨੇ ਸਫ਼ਰ ਤੁਰੇ ਸੀ?
ਅੱਸੀ ਤੋਂ।
ਅੱਸੀ ਦੇ ਤੁਰੇ ਆ ਭਾਈ। ਫਿਰ ਕਿੱਦੀ ਕਲੀਅਰ ਆਪਾਂ ਸੌ ਹਨਾ, ਫਿਰ ਦਸ,
ਹਾਂਜੀ। ਫਿਰ ਇੱਕ ਸੌ ਪੰਦਰਾਂ,
ਪੰਦਰਾਂ ਵੀਹ ਦੇ ਮੁੜ ਕੇ ਇੱਕ ਵਾਰੀ ਪਾਣੀ ਉਹ ਕੀ ਹੋ ਗਿਆ, ਉਹ ਕੁੜੀ ਲੱਗੀ ਨਹੀਂ, ਰਿਵਰਸ ਆ ਗਈ ਇੱਕ ਵਾਰੀ, ਸੌ ਨਹੀਂ ਲੱਗੀ।
ਸੌ ਨਹੀਂ ਲੱਗੀ।
ਅੱਜ ਵੇਲੇ ਇੱਕ ਸੌ ਸਾਢੇ ਸੈਂਤੀ ਬੈਂਚ ਪਾਈ ਹੈ। ਜਦੋਂ ਪਹਿਲੇ ਦਿਨ ਆਏ ਤਾਂ ਮੈਂ ਉੱਤੇ ਚੜ੍ਹਤੇ ਸੀ, ਮੈਂ ਬੈਠ ਕੇ ਮਾਰੂ, ਪਰ ਭਾਈ ਨੇ ਹਰੇਕ ਪ੍ਰੀਖਿਆ ਪਾਸ ਕੀਤੀ। ਸਿਆਣੇ ਸੀ ਨਾ, ਉਹਨਾਂ ਨੂੰ ਪਤਾ ਸੀ ਕਿ ਪਲੇਟਫਾਰਮ ਸਹੀ ਆ ਤੇ ਕੋਈ ਗੱਲ ਨਹੀਂ, ਰਮਜਾ ਹੈਗੀਆਂ।
ਹਾਂਜੀ।
ਦੂਜੇ ਨਿਆਣੇ ਹੁਣ ਉਹ ਛੁੱਟੀ ਗੁੱਸਾ ਕਰਕੇ ਭੱਜ ਜਾਂਦੇ ਆ। ਖੇਡੋ ਭਾਈ ਵਧੀਆ, ਦਿਮਾਗ ਤਾਰਾ ਫੋਕਸ ਰੱਖਣਾ, ਮੰਨ ਕੇ ਮਾਰੋ, ਈਜ਼ੀ ਆ, ਲਾਈਟ ਹੀ ਆ। ਇਹ ਤੋਂ ਬਾਅਦ ਲਾ ਕਮਾਨੇ ਗਾਣੇ ਗੁਣੇ ਫਿਰ ਲਾਈਏ ਜੋਸ਼।
ਹਾਂਜੀ। ਮੁੰਡੇ ਕਹਿੰਦੇ ਆਪਾਂ ਵੀ ਦੁਪਹਿਰੇ ਆ ਜਾਇਆ ਕਰੀਏ, ਵਲੋਗ 'ਚ ਆਉਣਾ, ਵਲੋਗ 'ਚ ਆਉਣਾ, ਤੁਹਾਡਾ ਰਹਿਣਾ, ਆਪਾਂ ਵੀ ਦੁਪਹਿਰੇ ਆ ਜਾਇਆ ਕਰੀਏ।
ਅੱਛਾ, ਅਜੇ ਨਹੀਂ ਪਰਮਿਸ਼ਨ ਮਿਲਣੀ ਵਲੋਗਾਂ ਆਉਣ ਲਈ। ਚਲੋ ਭਾਜੀ ਸ਼ਾਬਾਸ਼, ਈਜ਼ੀ, ਬੰਨ ਕੇ ਜਾਵੇ ਗੋਲੀ ਵਰਗੂ, ਖਾਲੀ ਰਾੜ ਵਰਗੂ, ਚੱਕਰ ਹੀ ਕੋਈ ਨਹੀਂ। ਮੈਂ ਥੱਲੇ ਨਾਲ ਟਨ ਟਨ ਠਾ ਕੜੇਚ। ਆ ਗਈ, ਆ ਗਈ, ਆ ਗਈ, ਆ ਆ ਜਾਓ, ਆ ਜਾਓ।
ਵਾਹ ਜੀ ਵਾਹ।
ਇਹ ਖਿੱਚ ਦੋ, ਥੱਲੇ ਨਹੀਂ ਮਾਰਨੀ ਨਾ, ਥੱਲੇ ਨਹੀਂ ਮਾਰਨੀ।
ਛਾਤੀ ਦਾ।
ਦੇਖੋ ਅਗਲੀ ਵਾਰੀ ਲੱਗਦੀ ਹੈ, ਕੋਈ ਗੱਲ ਨਹੀਂ, ਉਹ ਥੱਲੇ ਫਿਰ ਕੋਈ ਗੱਲ ਨਹੀਂ।
ਪਰ ਆਪੇ ਚੱਕੀ। ਬਹੁਤ ਵਧੀਆ।
ਹਾਂ ਕੋਈ ਨਹੀਂ, ਤੀਹ ਵਧੀਆ ਬੈਂਚ ਪੈਂਤੀ ਵੀ ਲਾਉਣ ਡਏ ਆ, ਉਹ ਥੱਲੇ ਮਾਰੀ ਖਿੱਚ ਕਰਦੀ। ਇਹਨਾਂ ਨੂੰ ਇਹ ਵੀ ਥੱਲੇ ਮਾਰ ਕੇ ਤੇ ਫਿਰ ਮੈਂ ਐਂ ਕਰ ਦੂੰਗਾ, ਪਰ ਜਿਹੜੀ ਤਕਨੀਕ ਨਾਲ ਤੁਸੀਂ ਲਾਉਂਦੇ ਉਸੇ ਤਰੀਕੇ ਨਾਲ ਲਾਓ, ਉਹ ਤਕਨੀਕ ਸਹੀ ਆਪਣੀ, ਐਦਾਂ ਆਉਣੀ ਫਿਰ ਪੁੱਛ।
ਠੀਕ ਹੈ ਜੀ।
ਦੱਸ ਦੋ ਅਗਲੀ ਵਾਰ ਲੱਗੂਗੀ
ਅਗਲੀ ਵਾਰ ਖਰੀਦੂਗਾ ਜੀ।
ਭਾਈ ਹੁਣ ਤੇ ਗੁੱਸਾ ਚੜ ਗਿਆ ਵਾ।
ਲੱਗ
ਨਹੀਂ? ਅੱਜ ਨਹੀਂ ਲਾਉਣੀ, ਅੱਜ ਜ਼ੋਰ ਪਰਖਿਆ ਜਾਣਾ ਨਹੀਂ ਫਿਰ ਤੇਰੇ ਚੋਬਰ ਦਾ।
ਜਾਣਾ ਨਹੀਂ ਯਾਰ।
ਅਗਲੀ ਵਾਰੀ ਇਹ ਚੱਲਦੀਆਂ ਰਹਿਣੀਆਂ, ਬੈਂਚਾਂ ਵੱਧ ਗਈਆਂ ਘਟ ਗਈਆਂ, ਕੋਈ ਟੈਨਸ਼ਨ ਨਹੀਂ ਹੈਗੀ।
ਲੱਗ
ਇਹਨਾਂ ਨੂੰ ਪੂਰਾ ਆਪਾਂ ਹੱਥ ਐ ਥਾਪੀ ਮਾਰ ਕੇ ਕਿਹਾ ਕਿ ਭਾਜੀ ਡੇਢ ਬੈਂਚ ਲਾਉਣੀ ਏ, ਤੇ ਇਹ ਵੀ ਕਹਿੰਦੇ ਲਾਉਂਗਾ, ਰਹਿ ਹੀ ਗਿਆ ਪਿੱਛੇ ਪੰਦਰਾਂ ਕਿਲੋ ਤੇਰਾਂ ਕਿਲੋ। ਲਾ ਕੇ ਮਾੜੋ ਗਾਣੇ ਪਰ ਲਾਈ ਅਸੀਂ
ਹਾਂਜੀ। ਅੱਜ ਇਹ ਕਿਹੜਾ ਲਾਈਏ ਗਾਣਾ?
ਅੱਜ ਨੌਨ ਸਟਾਪ ਲਾ।
ਨੌਨ ਸਟਾਪ।
ਹੂੰ ਕਾਹਦਾ ਅੱਜ
ਅੱਜ ਹੈਗਾ ਸੀ ਜੀਓਗ੍ਰਾਫੀ ਦਾ ਪੇਪਰ।
ਕਿੰਨਾ ਕਰਕੇ ਆਇਆ?
ਏ ਸੈਕਸ਼ਨ ਛੱਡਤਾ, ਬੀ ਸੈਕਸ਼ਨ ਵਿੱਚ ਦੋ ਆਉਂਦੇ ਸੀ ਤੇ ਉਹ ਫਿਰ ਮੈਂ ਐਂਡ ਮੋਮੈਂਟ ਤੇ ਕੀਤੇ। ਬਾਅਦ ਚ ਪੇਪਰ ਦਾ ਟਾਈਮ ਓਵਰ ਹੋ ਗਿਆ, ਜਿਹੜਾ ਥੋੜ੍ਹਾ ਬਹੁਤਾ ਛੁੱਟ ਗਿਆ।
ਕਿੰਨਾ ਨੰਬਰ ਸੀ?
ਅੱਸੀ ਦਾ ਪੇਪਰ ਹੈਗਾ ਸੀ ਤੇ।
ਆਣਗੇ ਪਝੱਤਰ
ਨਹੀਂ ਭਾਈ, ਸੱਤ ਦੇ ਪੱਕੇ ਆ।
ਸੱਠ ਸੱਤ ਨੰਬਰ, ਤੇਰਾ ਬੇੜਾ ਗਰਕ ਹੋ ਜੇ।
ਸੱਤ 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 ਦੇ ਪੱਕੇ ਆ।
ਚਲ ਫਿਰ ਵੀ ਥੋੜਾ ਬੜਾ ਨਾ ਕਰੀ ਜਾ ਪੜ੍ਹਾਈ ਵੱਲ ਧਿਆਨ। ਬਾਕੀ ਮੈਂ ਤੈਨੂੰ ਸਪੋਰਟਸ ਅੱਗੇ ਕੱਢ ਦੂੰਗਾ, ਨੈਸ਼ਨਲ ਨੂਸ਼ਨਲ ਤੈਨੂੰ ਮੈਂ ਕਢਾ ਦੇਣੀ, ਉਹ ਤੈਨੂੰ ਕਿਹਾ ਵਾ ਕਢਾਉਣੀ ਪੀ ਆਈ ਵੱਲੋਂ ਆ। ਬਾਕੀ ਫਿਰ ਵੀ ਪੜ੍ਹਾਈ ਜਿਹੜੀ ਪੁੱਤ ਕਰੋ, ਪੜ੍ਹਾਈ ਜ਼ਰੂਰੀ ਆ।
ਫਿਜ਼ੀਕਲ ਐਜੂਕੇਸ਼ਨ ਵਿੱਚ ਦੋ ਸੌ ਵਿੱਚੋਂ ਇੱਕ ਸੌ ਨੱਬੇ।
ਚਲ ਉਹ ਤੇ ਵਧੀਆ, ਪ੍ਰੈਕਟੀਕਲ ਤੂੰ ਵਧੀਆ ਹੈਗਾ ਵਾ, ਕੌਨਫੀਡੈਂਸ ਤੇਰਾ ਬਣ ਗਿਆ, ਪਰ ਥਿਊਰੀ ਥੋੜਾ ਧਿਆਨ ਦੇ। ਹੈ ਜੀਓਗ੍ਰਾਫੀ ਦੇ ਵਿੱਚੋਂ ਅੱਸੀ ਨੰਬਰ ਦਾ ਪੇਪਰ, ਸੱਤ ਨੰਬਰ ਦੀ ਆਵਾਜ਼ ਆ ਚੁੱਕੀ ਆ।
ਹਾਂਜੀ।
ਸੱਤ ਸੱਤ ਬੈਲਟਾਂ ਦੀ ਤਿਆਰੀ ਰੱਖੋ।
ਸੱਤ ਬੈਲਟਾਂ।
ਲਾਈਏ ਅੱਜ ਬੰਦਾ ਕੋਈ ਨਹੀਂ ਹੈਗਾ ਆਪਣੇ ਨਾਲ। ਬੰਦੇ ਸਾਹਿਬ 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 ਨੂੰ ਬੁਖਾਰ ਆ।
ਭਾਈ ਮੈਂ ਅੱਜ ਮੈਂ ਹੈਗਾ।
ਚੱਲ ਚੁੱਕ ਕੇ ਛੱਡਦੀ ਫਿਰ। ਤੁਹਾਡੇ ਸਾਰਿਆਂ ਦੀ ਬਲੈਸਿੰਗ ਤੇ ਪੈਂਤੀ ਮਹਾਂਪੁਰਖਾਂ ਦਾ ਆਸ਼ੀਰਵਾਦ। ਨੋ ਰਿਸਟ ਬੈਂਡ, ਨੋ ਬੈਲਟ। ਪਰਮਾਤਮਾ ਇਦਾਂ ਰੱਖੇ, ਜਿੰਨੀ ਦੇਰ ਲਾਉਣਾ ਮਹਾਰਾਜ ਇਦਾਂ ਲਵਾਉਂਦਾ ਰਵੇ ਬਸ, ਕਿਉਂਕਿ ਇਹਦਾ ਕਦੀ ਹੰਕਾਰ ਨਾ ਕਰੋ। ਜੋ ਜਾਣੈ ਮੈਂ ਜੋਬਨਵੰਤ ਸੋ ਹੋਤ ਬਿਸਟਾ ਕਾ ਜਨ। ਇਸਕੀ ਜਿਸਕੀ ਬਸਤ ਸੋਈ ਲੈ ਜਾਏਗਾ, ਰੋਸ ਕਿਸੇ ਕਿਉ ਕੀਜੇ। ਇਹਦਾ ਕਦੀ ਦੇਹ ਦਾ ਹੰਕਾਰ ਨਾ ਕਰੋ। ਮਾਟੀ ਕਾ ਪੁੱਤਰ ਆਏ, ਬਸ ਸ਼ੁਕਰਾਨਾ ਕਰੋ ਪ੍ਰਮਾਤਮਾ ਦਾ। ਜਿਨ੍ਹਾਂ ਕੋਲ ਦੋ ਬਾਹਾਂ ਨਹੀਂ ਹੈਗੀਆਂ ਉਹਨਾਂ ਨੂੰ ਪੁੱਛੋ, ਜਿਨ੍ਹਾਂ ਦੀਆਂ ਲੱਤਾਂ ਨਹੀਂ ਉਹਨਾਂ ਨੂੰ ਪੁੱਛੋ, ਜਿਹੜੇ ਸੁਣ ਨਹੀਂ ਸਕਦੇ ਉਹਨਾਂ ਨੂੰ ਪੁੱਛੋ। ਬਸ ਸ਼ੁਕਰਾਨਾ ਕਰਿਆ ਕਰੋ ਦਾ ਸ਼ੁਕਰਾਨਾ। ਚੱਲ ਓਏ ਸ਼ੇਰਾ ਓਏ ਓਏ ਓਏ। Light weight baby.
ਤਿੰਨ, ਚਾਰ, ਪੰਜ, ਛੇ, ਸੱਤ, ਰਿਕਾਰਡ ਤੋੜ ਦੋ, ਅੱਠ, ਨੌ, ਦਸ, ਗਿਆਰਾਂ,
ਬੇਬੀ, ਇੱਕ ਹੋਰ ਬੇਬੀ।
ਬਾਰਾਂ।
Light weight baby, baby.
ਇੱਕ ਲੱਖ ਰੁਪਏ ਦਾ ਚੈਲੰਜ।
ਹਾਏ
ਹੁਣ ਮੈਨੂੰ ਲੱਗਦਾ ਭਾਈ ਦਾ ਹੀ ਮਨ ਕਰਕੇ ਲਾਉਂਦਾ ਨਾ।
ਲਾਉਣੇ ਭਾਜੀ
ਲਾਵਾਂਗੇ।
ਲਾਵਾਂਗੇ।
ਕੱਲ
ਠੀਕ ਹੈ ਜੀ, ਤੁਹਾਡਾ ਆਸ਼ੀਰਵਾਦ ਚਾਹੀਦਾ ਬਸ, ਚੱਕੀ ਫੱਟੇ ਜਾਵਾਂਗੇ।
ਫੇਰ ਇਹ ਲਾਉਣਾ ਪੰਜਾਹ ਕਿਲੋ ਹੀ।
ਹਾਂਜੀ ਹਾਂਜੀ।
ਚੱਲ ਆਏ ਕਾਇਮ।
ਹਾਂਜੀ।
ਆਪਣੀ ਵਾਸੀਆਂ।
ਤੂੰ ਉਥੇ ਬਾਸੀ ਮਾਰਦੀ ਨਾਲ ਕੈਮਰਾ ਇਹਦਾ ਕੈਮਰੇ ਬੜਾ ਡਰਦਾ ਹੈ। ਚੋਰੀ ਹੋਣਾ ਜਿਮ ਟੌਰਾਂ ਲਾ ਕਰ ਆਪਾਂ ਨਸ਼ਾ ਕਰਨ ਦੇ ਜਿਮ ਆਈਦਾ ਲਾਉਣਾ ਤੇ ਲਾਉਣਾ।
ਨਹੀਂ ਨਹੀਂ ਸਰ ਜੀ।
ਇੱਥੇ ਆ ਕੇ ਪੂਰਾ ਐਕਟਿਵ ਹੋਵੇ।
ਮੈਂ ਇੰਨੀ ਜ਼ਿੰਦਗੀ ਦੇ ਵਿੱਚ ਪੰਜਾਹ ਪੰਜਾਹ ਵਾਰੀ ਬਾਸੀ ਨਹੀਂ ਮਾਰੀ ਹੋਣੀ। ਜਿੱਦਣ ਮੈਂ ਬਾਸੀ ਮਾਰ ਗਿਆ ਨਾ, ਮੈਂ ਘਰ ਚੱਲ ਜਾਣਾ ਵੀ ਅੱਜ ਤੂੰ ਖਤਮ ਹੈ ਭਲਵਾਨ। ਜਾ ਕੇ ਫਿਰ ਨਹਾ ਧੋ ਕੇ ਐਕਟਿਵ ਰਹਿਣਾ, ਚਪੇੜਾਂ ਮਾਰਨੀਆਂ ਮੂੰਹ ਤੇ। ਉਹ ਬਾਸੀ ਮਾਰ ਗਿਆ ਓਏ, ਆ ਜਾ ਓਏ। ਬਾਸੀ ਦਾ ਮੈਨੇ ਡੈਡ।
ਨਾਲੇ ਤੇਰੀ ਉਮਰ ਅਠਾਰਾਂ ਸਾਲ, ਆਹ ਅਠਾਰਾਂ ਸਾਲ ਦੀ ਉਮਰ ਦੇ ਵਿੱਚ ਹੁਣ ਵੀ ਜਾ ਕੇ ਪਿੰਡੋਂ ਪੁੱਛ ਲਈ, ਜਦੋਂ ਅਸੀਂ ਬਾਹਰ ਖੜਦੇ ਨੇ ਹਾਂ, ਨਹਿਰ ਸਾਡੀ ਬੋੜ ਪੁਲ ਵਾਲੀ, ਤੇ ਮੱਝਾਂ ਗਾਵਾਂ ਖੜਦੇ ਨੇ ਹਾਂ। ਗਾਂ ਤੇ ਜਦ ਖਲੋਂਦੀ ਨਹੀਂ ਆ, ਗਾਂ ਨੂੰ ਆਦਤ ਹੁੰਦਾ ਵੀ ਜਦੋਂ ਅਸੀਂ ਨਹਾਉਣ ਗਏ ਨਾ, ਉਹਨੇ ਪਾਣੀ ਵੜਨਾ ਨਹੀਂ ਭਾਜੀ। ਗਾਂ ਤੇ ਬੱਕਰੀ ਪਾਣੀ ਨਹੀਂ ਵੜਦੀ। ਅਸੀਂ ਧੱਕਾ ਧੁੱਕਾ ਦੇ ਕੇ ਮਾਰਨੀ ਉਹਨੇ ਉਸ ਵੇਲੇ ਬਾਹਰ। ਫਿਰ ਅਸੀਂ ਮੱਝਾਂ ਖਿਲਾਰਨੀਆਂ, ਪੂਰੇ ਮੱਛਰੇ ਹੋਣਾ ਸਾਰੇ ਵਾਗੀਆਂ ਨੇ, ਛਾਲਾਂ ਮਾਰੀਏ, ਮੱਝ ਖਿਲਾਰ ਦੇਣੀ, ਪਿੱਛੋਂ ਭੱਜੇ ਆਉਣਾ, ਮੱਝਾਂ ਟੱਪੋ। ਐਡੀ ਤੇ ਮੱਝ ਹੁੰਦੀ ਆ, ਇਹ ਜਿਹੜੀਆਂ ਮੱਝਾਂ ਆਪਾਂ ਟੱਪਦੇ ਰਹੇ ਆ। ਪਰਾਲੀ ਦੇ ਜਿਹੜੇ ਕਿੰਨੂ ਲੱਗੇ ਹੁੰਦੇ ਆ ਪਿੰਡਾਂ 'ਚ, ਕਿੰਨੇ ਕਿੰਨੇ ਉੱਚੇ ਕਿੰਨੂ ਲਾ ਦੇਣੇ, ਉੱਥੋਂ ਛਾਲਾਂ ਮਾਰਨੀਆਂ, ਪਰਾਲੀ ਨੂੰ ਫੜ ਫੜ ਕੇ ਚੜ੍ਹ ਜਾਣਾ, ਪਰਾਲੀ ਦੀ ਛਾਲਾਂ ਮਾਰਨੀਆਂ। ਪੜੋਲੇ ਤੇ ਸਾਡੀ ਗਾੜੀ ਸਮਝਦੇ ਕਿ ਨਹੀਂ, ਪੰਦਰਾਂ ਪੰਦਰਾਂ ਫੁੱਟ ਛਾਲਾਂ ਮਾਰ ਛੱਡਦੀਆਂ। ਫਿਰ ਥੜਗੜੋਂ ਵਲੌਗ ਦੇ ਵਿੱਚ ਮੈਂ ਬੋਲਣ ਡਿਆ, ਜਿਹੜੇ ਪੁਰਾਣੇ ਮੁੰਡੇ ਸਾਡੇ ਨਾਲ ਮੱਦੀ ਭਲਵਾਨ ਹੋਣੀ, ਕਰਮੇ ਹੋਣੀ, ਜੇ ਉਹ ਵਲੌਗ ਵੇਖਣਗੇ ਤੇ ਅਸੀਂ ਉੱਥੋਂ ਸ਼ਟਾਲੇ ਵਾਲੀ ਸਵੇਰੇ ਚਾਰ ਵਜੇ ਟਰਾਲੀਆਂ ਆਉਂਦੀਆਂ ਹੁੰਦੀਆਂ ਸੀ ਸਰਦੀ ਦੇ ਵਿੱਚ ਪੱਠਿਆਂ ਵਾਲੀਆਂ, ਅਸੀਂ ਦੌੜ ਲਾਉਂਦੇ ਹੋਣਾ, ਪਿੱਛੋਂ ਟਰੈਕਟਰ ਆ ਜਾਣਾ ਫੋਰਡ ਫੁੱਲ ਸਪੀਡ ਤੇ, ਪੈਂਤੀ ਚਾਲੀ ਸਪੀਡ ਦੇ ਟਰੈਕਟਰ ਦੀ, ਅਸੀਂ ਪਿੱਛੋਂ ਸ਼ਟਾਲਾ ਫੜ ਲੈਣਾ ਚਾਲੀ ਸਪੀਡ ਦੇ, ਦੇ ਤੇਰੇ ਤੇ ਦੌੜ ਤੇ ਦੌੜ, ਦੇ ਤੇਰੇ ਤੇ ਦੌੜ ਤੇ ਦੌੜ। ਇੱਥੇ ਆ ਕੇ ਇਬਨ ਤੱਕ ਜਦੋਂ ਉਹਨਾਂ ਨੇ ਇੱਧਰ ਪੈਂਹਠ ਕਿੱਲਾ ਲਾ ਜਾਣਾ, ਫਿਰ ਛੱਡਣਾ, ਫਿਰ ਵਾਪਸ ਆਉਣਾ। ਦੌੜ ਵੀਰਵਾਰ ਕਿੱਦਾਂ ਦੌੜ ਲਾਉਣੀ, ਇੱਧਰੋਂ ਸ਼ੁਰੂ ਹੋਣਾ ਖੈਰ ਦੀ, ਖੈਰ ਦੀ ਉਹ ਮੰਨਣ, ਮੰਨਣੋਂ ਠੱਟਾ, ਠੱਟਿਓਂ ਬਾਬੇ ਬੁੱਢਾ, ਬਾਬੇ ਬੁੱਢੋਂ ਮੀਆਂਪੁਰ, ਮੀਆਂਪੁਰ ਤੋਂ ਢੰਡ, ਜਗਤਪੁਰਾ ਤੇ ਫਿਰ ਆਪਣੇ ਖਾੜੇ। ਅਜੇ ਤੇਰੀ ਉਮਰ ਅਠਾਰਾਂ ਸਾਲ, ਇਹ ਮੈਂ ਗੱਲ ਕਰਨ ਡਿਆ ਆਪਣੀ ਪੰਜੀ ਛੱਬੀ ਸਾਲ ਦੀ ਉਮਰ ਦੇ ਵਿੱਚ। ਤਿੰਨ ਤਿੰਨ ਵਾਰੀ ਖਾੜਾ ਗੁੜਨਾ, ਡੱਬੀ ਦੀ ਤੀਲ, ਰੱਸਾ ਕਿੱਦਾਂ ਚੜ੍ਹਨਾ, ਡੱਬੀ ਦੀ ਤੀਲ ਰੱਖਣੀ, ਰੱਸਾ ਚੜ੍ਹੀ ਜਾਣਾ ਤੇ ਤੀਲ ਕੱਢੀ ਜਾਣੀ। ਇਹ ਭਲਵਾਨ ਨੇ ਕਿਹਾ ਕਿ ਭਲਵਾਨਾ ਜਾਨ ਲਿਆਉਣੀ ਨਾ ਤੇ ਰੱਸਾ ਚੜ੍ਹਿਆ ਕਰ। ਜਿਹੜੀਆਂ ਉਹ ਮਿਹਨਤਾਂ ਲਾਈਆਂ ਉਹ ਅੱਜ ਕੰਮ ਆਉਂਦੀਆਂ। ਜਿਹੜੀ ਤੁਸੀਂ ਹੁਣ ਮਿਹਨਤ ਲਾ ਲੋਗੇ ਤੁਹਾਡੇ ਕੰਮ ਆਊਗੀ, ਜਿਹੜੀ ਅੱਜ ਕਮਾਈ ਕਰ ਲੋਗੇ, ਪੈਸਾ ਕਮਾ ਲੋਗੇ, ਤੁਹਾਡੇ ਬਾਅਦ 'ਚ ਕੰਮ ਆਊਗੀ। ਇਹ ਚੀਜ਼ਾਂ ਹੁੰਦੀਆਂ। ਜਿਹੜੀ ਅੱਜ ਜਿੰਨੀ ਮਿਹਨਤ ਕਰ ਰਹੇਗਾ ਨਾ ਉਨੀ ਥੋੜ੍ਹੀ ਆ। ਅਠਾਰਾਂ ਉੱਨੀ ਸਾਲ ਉਮਰ ਤੇ ਕੁੜੀਆਂ ਦੀਆਂ ਪੌੜੀਆਂ ਚੜ੍ਹਿਆ ਹੀ ਨਾ ਕਰ, ਥੱਲੇ ਹੀ ਛਾਲ ਮਾਰ ਦਿਆ ਕਰ, ਭੈਣ ਚੋਦ ਉੱਡ ਕੇ ਹੀ ਆਇਆ ਕਰ। ਤੇ ਨਿਆਣੇ ਆਉਂਦੇ ਮੇਰੇ ਕੋਲ ਐਂ ਚੜ੍ਹਦੇ ਪੌੜੀਆਂ ਇੱਥੇ, ਵਾਹ, ਸਤਿ ਸ਼੍ਰੀ ਅਕਾਲ ਭਾਜੀ। ਲੈ ਕੁੜੀ ਇਹ ਨਹਾਉਂਦੇ ਵੀ ਨਹੀਂ ਜਾਂਦੇ, ਜੋਸ਼ ਰੱਖੀ ਜਾਂਦਾ ਕੁੜੀ ਵਾਲਾ। ਭਲਵਾਨੀ ਹੈਗੀ ਜੀਤਦਾਰੀ ਦੇ ਜੋਸ਼ ਦੀ ਆ, ਜੀਤਦਾਰੀ ਰੱਖਣੀ ਆ। ਇਹ ਨਹੀਂ ਕਹਿਣਾ ਕਿ ਫਲਾਨਾ ਗਾੜੀ ਤਕੜਾ ਭਲਵਾਨ ਆ ਇੱਦਾਂ, ਜੀਤਦਾਰੀ ਨਹੀਂ ਤੋੜਨੀ। ਤੂੰ ਕਹਿਣਾ ਮੈਂ ਤਕੜਾ, ਬਸ ਖਿੱਚੀ ਜਾਣਾ, ਖਿੱਚੀ ਜਾਣਾ, ਬਸ ਇਹ ਚੀਜ਼ਾਂ ਹੁੰਦੀਆਂ। ਬਸ ਹੀ ਨਹੀਂ ਮਾਰਨੀ ਜਿੰਮ 'ਚ। ਦੱਸੋ ਭਾਈ, ਠੀਕ ਨਹੀਂ?
ਬਿਲਕੁਲ ਠੀਕ ਹੈ ਜੀ।
ਇੱਕ ਬੰਦਾ ਮਾਰਦਾ, ਦੂਜੇ ਨੂੰ ਫਿਰ ਆਪਣੇ ਆਪ ਆ ਜਾਂਦੀ ਹੈ ਵੇਖ ਕੇ।
ਹਾਂ।
ਵੀ ਕੀ ਹੈ।
ਹੁਣ ਕੱਲੇ ਕੱਲੇ ਮੁੰਡੇ ਦਾ ਨਾਂ ਲਿਖ ਪੇਪਰ ਤੇ, ਲਿਸਟ ਬਣਾ, ਇਹਨਾਂ ਦੇ ਫੋਨ ਨੰਬਰ ਲਿਖ ਵੀ ਇਹ ਫੋਨ ਮੰਮੀ ਚਲਾਉਂਦੀ, ਡੈਡੀ ਦੇ ਤੂੰ। ਬੱਚੇ ਸਾਰੇ ਲਿਸਟ ਬਣਾ ਦੇ। ਜਿਹੜੇ ਉਹਦੇ ਨਾਲ ਪੰਗਾ ਕੀਤਾ ਉਹ ਮੈਨੂੰ ਮਿਲਾ ਦੇ ਅੱਜ। ਉਹਨਾਂ ਦਾ ਬਸ ਮੈਂ ਆਪੇ ਕਰ ਦੇਣਾ। ਕਾਰਡ ਦੋ ਕੱਢ ਦੋਗੇ ਸਹੀ ਹੋਈ ਨਹੀਂ।
ਇਹ ਦੋ ਕਈ ਉਹ ਗਵਾਂਢੀ ਜੋ ਦੋਵੇਂ, ਬਸ ਉਹ ਤੁਹਾਨੂੰ ਦੱਸ ਦੂੰਗਾ ਅੰਦਰ।
ਬਸ ਆਉਂਦੇ ਉਹਨਾਂ ਨੂੰ ਕ- ਕਰੋ ਉਹਨਾਂ ਸਿਸਟਮ ਸਹੀ।
ਠੀਕ ਹੈ।
ਕੀ ਕਹਿੰਦੇ ਆ?
ਉਹ ਕਾਪੀਰਾਈਟ ਹਟਾਉਂਦੇ, ਕਾਪੀਰਾਈਟ ਹਟਾਉਂਦੇ ਆ ਵਲੋਗਰਸ।
ਹੂੰ।
ਹਾਂਜੀ ਹਾਂਜੀ, ਲੜਾਈ ਲੜਾਈ ਹੋਈ ਹੋਈ ਅੱਜ।
ਆਈ ਆ ਯੂਨੀਵਰਸਿਟੀ ਹੈ। ਉਹ ਲੜਿਆ ਨਾ ਕਰ ਮਸਤਾਨੇ, ਲੜਿਆ ਨਾ ਕਰ, ਲੜਿਆ ਨਾ ਲਾਜ ਸਹੀ, ਲੜਿਆ ਨਾ ਕਰ।
ਉਹ ਮਤਲਬ ਵਾਜਿਬ ਗੱਲ ਸੀ ਉਸਤਾਦ ਜੀ, ਵਾਜਿਬ ਗੱਲ ਸੀ ਲੜਾਈ ਜਿਹੜੀ ਹੋਈ।
ਵਾਜਬ। ਅਸਲ ਨਾ ਫਿੱਟ ਬੜਾ ਹੋ ਗਿਆ। ਪਹਿਲਾਂ ਵੇਖ ਕੀ ਆ ਕੁੜੀ ਹਵਾ ਉਹ ਫੁੱਟਬਾਲ ਜਿਹਾ, ਤੇ ਹੁਣ ਭੈਣ ਪਰਸਨੈਲਿਟੀ ਹੋ ਗਈ ਆ। ਲੋਕੀ ਸੜਦੇ ਆ, ਜੈਲਸੀ। ਤੂੰ ਚੁੱਪ ਰਿਹਾ ਕਰ।
ਪਤਾ ਨਹੀਂ ਕੀ ਗੱਲ ਜੇ ਮੈਂ।
ਹੁਣ ਮੈਂ ਵੀ ਇਦਾਂ ਕਰਦਾ, ਇੰਸਟਾਗ੍ਰਾਮ ਤੇ ਕੋਈ ਗਲਤ ਮੈਸੇਜ ਕਰਦਾ, ਮੇਰੀ ਆਦਤ ਹੁੰਦੀ ਰਾਤ ਨੂੰ ਜਿੰਨਾ ਕੂੜਾ ਕਾੜਾ ਸਾਰਾ ਸਾਫ਼ ਕਰ ਦਿੰਦਾ, ਬਲੌਕ ਮਾਰ ਕੇ ਡਿਲੀਟ ਮਾਰ ਦੋ। ਜੇ ਬੰਦੇ ਨੇ ਮੈਸੇਜ ਕੀਤਾ, ਉਹਨੇ ਸਾਨੂੰ ਸੱਟ ਲਾਈ ਕੋਈ, ਸਾਨੂੰ ਕੁਝ ਕਿਹਾ ਉਹਨੇ, ਸਾਡੇ ਫਾਈਨੈਂਸ਼ੀਅਲੀ ਪੈਸੇ ਕੱਢ ਕੇ ਲੈ ਗਿਆ, ਇੱਕ ਗੰਦ ਹੀ ਬੋਲ ਗਿਆ ਨਾ, ਸਮਝੋ ਬੰਦਾ ਹੀ ਗੰਦਾ, ਗੰਦ ਨੂੰ ਸਫਾਈ। ਕੀ ਗੱਲ ਹੋਈ ਹੈ?
ਉਸਤਾਦ ਜੀ, ਮਤਲਬ ਜਿਵੇਂ ਹੁਣ ਗੱਲ ਨੋਰਮਲ ਇੱਥੇ ਤੁਸੀਂ ਕਹਿ ਤਾਂ ਕਮੈਂਟ 'ਚ ਹੋ ਗਿਆ, ਮੂੰਹ ਦੇ ਉੱਤੇ ਆ ਕੇ ਆਉਂਦਾ, ਅੱਛਾ ਤੁਸੀਂ ਜੀ ਵੀਡੀਓ ਪਾਈ ਤੁਸੀਂ ਜਿਹੜੀ ਮੇਰੀ ਪਹਿਲਾਂ ਜੇ, ਇਹ ਤੁਹਾਡੀਆਂ ਵੀਡੀਓਆਂ ਬਣਾਉਂਦੇ ਆ, ਜਾਣ ਕੇ ਬਣਾਉਂਦੇ ਆ।
ਹੂੰ ਹੂੰ
ਮੈਂ ਭਾਜੀ ਜਿਹੜੀ ਦੀ ਆਪਾਂ ਸਪੀਚ ਦਿੰਦੇ ਆ ਕਿ ਟਰਾਂਸਫਰਮੇਸ਼ਨ ਹੋ ਗਈ, ਉਹ ਤੇ ਵਾਜਿਬ ਜੀ ਗੱਲ ਆ, ਉਹ ਪਹਿਲਾਂ ਆਪਾਂ ਡਿਸਾਈਡ ਕਰਾਂਗੇ ਕਿ ਆਪਾਂ ਟਰਾਂਸਫਰਮੇਸ਼ਨ ਕਰਨੀ ਆ ਭਰਤ ਕੇ।
ਹੂੰ ਆ ਮੋਟੀਵੇਸ਼ਨ ਆ।
ਤੇ ਮੈਂ ਜਿਹੜੀਆਂ ਬੈਲਟਾਂ ਵੱਜਦੀਆਂ, ਛਿੱਤਰ ਕਿਸੇ ਨੂੰ ਵੀ ਵੱਜਦੇ ਆ, ਜੇ ਚਪੇੜ ਵੀ ਵੱਜੀ ਆ ਤੇ ਬੈਲਟ ਵੀ ਵੱਜੀ ਆ, ਉਹ ਨੈਚੁਰਲ ਆ ਇੱਕਦਮ।
ਹੂੰ
ਅੱਛਾ ਤੇ ਤੁਹਾਡੇ ਸਰੀਰ ਦਾ ਫਰਕ ਬੜਾ ਪੈ ਜਾਂਦਾ ਵਾ, ਇਸ ਤਰ੍ਹਾਂ ਤੁਹਾਡੇ ਪੈ ਗਿਆ ਵਾ, ਤੇਰਾ ਫਰਕ ਬੜਾ ਪੈ ਗਿਆ। ਮੈਂ thank you ਭਾਜੀ, ਪੈ ਗਿਆ ਵਾ, ਪਰ ਤੁਸੀਂ ਨਾ ਮੈਨੂੰ ਲੱਗਦਾ ਟੀਕੇ ਲਾਉਂਦੇ ਜੀ। ਮੈਂ ਤੇਰਾ ਦਿਮਾਗ ਖਰਾਬ ਆ, ਆ ਟੀਕੇ ਲਾਉਂਦੇ।
ਠੀਕ ਹੈ।
ਮੈਂ ਤੇਰਾ ਦਿਮਾਗ ਖਰਾਬ ਆ। ਮੈਂ ਜੇ ਮੈਂ ਟੀਕੇ ਹੀ ਲਾਉਂਦਾ ਵਾਂ ਤਾਂ ਮੈਂ ਆਰਨੋਲਡ ਵਰਗਾ ਸਰੀਰ ਨਾ ਕੱਢਿਆ ਵਾਂ, ਜਿੰਨੀ ਮੇਰੀ ਮਿਹਨਤ ਆ ਉਸਤਾਦ ਜੀ ਆਸ਼ੀਰਵਾਦ ਨਾਲ।
ਹਾਂ, ਸਹੀ।
ਤੂੰ ਦਿਮਾਗ ਨਹੀਂ ਲਾਇਆ ਤੇਰਾ, ਬੋ- ਬੋਲਦਾ ਕਿੱਦਾਂ ਵਾ ਤੂੰ?
ਇਗਨੋਰ ਕਰਿਆ ਕਰ
ਤੇ ਉਹਦਾ ਨਹੀਂ, ਮੈਂ ਗੁਰੂ ਮੇਰਾ, ਤੂੰ ਇਸ ਤਰ੍ਹਾਂ ਕਿਸ ਤਰ੍ਹਾਂ ਕਹਿ ਸਕਦਾ ਵਾਂ?
ਫਿਰ।
ਤੇ ਬਾਹਰ ਮੈਂ ਤੈਨੂੰ ਮੈਂ ਪੈਸੇ ਦਿੰਦਾ ਵਾਂ, ਤੈਨੂੰ ਟ੍ਰੇਨਿੰਗ ਆ ਭਾਈ ਦੇ, ਤੈਨੂੰ ਨਹੀਂ ਵਿਸ਼ਵਾਸ ਤੂੰ ਕਿਸੇ ਹੋਰ ਕੋਲ ਟ੍ਰੇਨਿੰਗ ਲੈ ਲਾ, ਜੇ ਕੋ ਮਰਜ਼ੀ ਲੈ ਲਾ, ਪੰਜਾਹ ਹਜ਼ਾਰ ਰੁਪਇਆ ਮਹੀਨਾ ਆਪਾਂ ਟ੍ਰੇਨਿੰਗ ਤੇ ਦੇ ਦਿੰਦੇ ਆ, ਤੂੰ
ਹੂੰ
ਵਾਹ ਜੀ ਵਾਹ।
ਟਰਾਂਸਫਰਮੇਸ਼ਨ ਕਰਕੇ ਵਿਖਾ ਦੇ ਜਾਂ ਅੰਮ੍ਰਿਤਸਰ ਛੱਡ ਕੇ ਚੱਲ ਜਾਣਾ।
ਹੂੰ ਉਹ ਆਮ ਟੈਕਸੀ ਲਾਉਂਦਾ, ਨਾੜੀ ਹੀ ਲਾਉਂਦਾ ਸਹੀ।
ਉਹ ਆਪ ਕੁਛ ਵੀ ਨਹੀਂ
ਤੇ ਫਿਰ ਮੂਰਖ ਨਾਲ ਨਹੀਂ ਬਚੀ ਰਹਿੰਦਾ।
ਉਸਤਾਦ ਜੀ, ਬਸ ਜਿੰਮਾਂ ਜਾਂਦੇ ਜੇ, ਜਿਹਦੇ ਚ ਦੋਨੇ ਮੁੰਡੇ ਕੁੜੀਆਂ ਵਾਲੀਆਂ ਜਿੰਮਾਂ ਜਾ ਕੇ ਤੇ ਬਸ ਆਪ ਉੱਥੇ ਘੁੰਮ ਫਿਰ ਕੇ ਆ ਗਏ, ਫੋਟੋਆਂ ਖਿੱਚ ਕੇ ਆ ਗਏ, ਕੋਈ ਸਰੀਰ ਬਣਦਾ ਨਹੀਂ, ਕੋਈ ਕੁਛ ਨਹੀਂ।
ਇਗਨੋਰ ਕਰਿਆ ਕਰ, ਲੜਿਆ ਨਾ ਕਰ।
ਮੈਂ ਮੈਂ ਚੰਗੀ ਤਰ੍ਹਾਂ ਮੈਂ ਕਹਿੰਦਾ ਉਹ ਹੱਥੋਂ ਪਾਈ ਹੋਣਾ ਰਹਿ ਗਿਆ ਸੀ, ਉਹ ਤੁਸੀਂ ਗਿਆਨ ਦਿੱਤਾ, ਉਹ ਤੁਸੀਂ ਗਿਆਨ ਦਿੱਤਾ ਹੈਗਾ ਆਪਾਂ ਕਿਸੇ ਨਾਲ ਨਹੀਂ ਲੜਨਾ, ਆਪਾਂ ਲੜੀਦਾ ਹੀ ਨਹੀਂ ਲਫ਼ਜ਼ਾਂ ਨਾਲ ਹੀ ਉਸਤਾਦ ਜੀ।
ਤਸੱਲੀ ਕਰਾਇਆ ਵਾ। ਹੱਥੋਂ ਬਾਈ ਹੋਣਾ ਲਫ਼ਜ਼ਾਂ ਨਾਲ, ਲਫ਼ਜ਼ਾਂ ਨਾਲ, ਲਫ਼ਜ਼ਾਂ ਨਾਲ।
ਬਸ ਚੰਗਾ ਠੋਕ ਕੇ ਆਇਆ ਮੈਂ।
ਅਜੇ ਜਦੋਂ ਕੁੜੀ ਨਾੜ ਨੂੜ ਨਿਕਲ ਆਈ ਤੇ ਐ ਡੋਲਾ ਬਣ ਗਿਆ ਤੇ ਐ ਸਰੀਰ, ਤੇ ਫਿਰ ਕੀ ਕਰੇਗਾ?
ਮੈਂ ਉਹੀ ਨੂੰ ਕਿਹਾ, ਮੈਂ ਭਰਾਵਾ ਗਰਮੀਆਂ ਹੁੰਦੀਆਂ ਤੈਨੂੰ ਮੈਂ ਸਰੀਰ ਵਿਖਾਉਣਾ ਸੀ, ਇਹ ਸਰਦੀਆਂ ਹੈਗੀਆਂ, ਜੈਕਟ ਜੁਕਟ ਪਾਈ ਤੂੰ।
ਹਾਂ, ਚੱਲ ਆ ਕੇ ਟੈਨਸ਼ਨ ਲੈ।
ਹਾਂ।
ਚੇਲੇ ਸਾਰੇ ਹੀ ਤਗੜੇ ਆ। ਜ਼ਰਾ।
ਬਾਕੀ ਮੇਨ ਚੀਜ਼ ਇਹੋ ਹੀ ਆ ਵੀ ਜਿਹੜੀਆਂ ਬਿਲਡਿੰਗਾਂ ਦੀਆਂ ਨੀਹਾਂ ਮਜ਼ਬੂਤ ਹੁੰਦੀਆਂ ਨਾ ਤੇ ਵਧੀਆ ਪਿੱਲਰ ਤੇ ਸਰੀਆ ਪਾਇਆ ਹੁੰਦਾ ਚੰਗਾ, ਉਹ ਛੇਤੀ ਢਹਿੰਦੀਆਂ ਨਹੀਂ ਆ। ਇਹਦਾ ਮਤਲਬ ਇਹ ਹੈਗਾ, ਚੰਗੀ ਖਾਧੀ ਖੁਰਾਕ, ਚੰਗੀ ਲਾਈ ਮਿਹਨਤ, ਇਹ ਤੁਹਾਡੇ ਐਂਡ ਵਾਲੀ ਉਮਰ ਦੇ ਵਿੱਚ ਕੰਮ ਆਉਂਦੀ ਏ। ਅੱਜ ਦਾ ਥੰਮ ਵੀ ਇਹੋ ਹੀ ਕਿ ਬੱਤੀ ਸਾਲ ਪੁਰਾਣੀ ਮਿਹਨਤ ਆ ਰਹੀ ਅੱਜ ਕੰਮ। ਉਹ ਭਾਵੇਂ ਪੈਸਾ ਕਮਾਉਣ ਦੇ ਵਿੱਚ ਹੋਵੇ, ਭਾਵੇਂ ਸਪੋਰਟਸ ਹੋਵੇ, ਅੱਜ ਤੁਹਾਡੇ ਤੇ ਜਵਾਨੀ ਆ, ਅੱਜ ਤੁਹਾਡੇ ਤੇ ਸਟਾਰ ਆ, ਇਹਨਾਂ ਸਟਾਰਾਂ ਦਾ ਫਾਇਦਾ ਲੈ ਲਓ। ਵਕਤ ਦਾ ਕੋਈ ਪਤਾ ਨਾ ਵੇਖ ਲਓ, ਕਿਸੇ ਵੇਲੇ ਅਪ, ਕਿਸੇ ਵੇਲੇ ਡਾਊਨ। ਹੁਣ ਕੋਹਲੀ ਰੋਜ਼ ਸੈਂਕੜਾ ਨਹੀਂ ਮਾਰਦਾ। ਹੁਣ ਆਹ ਸਿਲੈਕਸ਼ਨ ਹੋਈ ਆ, ਰੋਹਿਤ ਸ਼ਰਮਾ ਨੂੰ ਟੀਮ 'ਚ ਚੁਣਿਆ ਗਿਆ। ਵਕਤ ਦਾ ਕੋਈ ਪਤਾ ਨਹੀਂ ਆ, ਬੰਦਾ ਸੋਝੋ ਵਕਤ ਵਿਚਾਰੇ। ਬਸ ਵਕਤ ਨਾਲ ਚੱਲੋ। ਜਦੋਂ ਤੁਹਾਡੇ ਸਟਾਰ ਹੋ ਨਾ, ਉਹਨਾਂ ਸਟਾਰਾਂ ਦਾ ਫਾਇਦਾ ਲੈ ਲਓ, ਉਹ ਤੁਹਾਡੀ ਜ਼ਿੰਦਗੀ 'ਚ ਕੰਮ ਆਉਂਦੇ ਨੇ। Rana The Rock Health Club channel ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ। ਇੰਸਟਾਗ੍ਰਾਮ ਦੇ ਫੋਲੋਅਰ, ਰਿਕੁਐਸਟ ਹੈਗੀ, ਹੱਥ ਜੋੜ ਕੇ ਬੇਨਤੀ ਆ ਕਿ ਉਹ ਵੱਧ ਤੋਂ ਵੱਧ ਜਿਹੜੇ ਸਬਸਕ੍ਰਾਈਬ ਕਰਨ ਤੇ ਵੀਡੀਓ ਵੇਖਣ ਤੇ ਨਵੀਆਂ ਨਵੀਆਂ ਤੁਹਾਨੂੰ ਵੀਡੀਓ, ਜੋਸ਼ੀਲੀਆਂ ਵੀਡੀਓ, ਜੋਸ਼ ਫੰਨੀ ਵੀਡੀਓ ਵੀ ਸ਼ੁਰੂ ਕਰਨ ਜਾ ਰਹੇ ਆਪਾਂ। ਕਮਾਂਡੋ ਕਹਿੰਦਾ ਮੈਂ ਫੰਨੀ ਪਾਇਆ ਕਰਨੀ ਆ। ਠੀਕ ਆ, thank you so much.
ਹਾਂਜੀ ਹਾਂਜੀ।
Give up, never slow till I finally prove it. Never listen to the no's, I just wanna keep moving. Keep my head up when I act, head up, that's a fact.